ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਅਧਿਆਇ ਚੌਥਾ, ਦੋ ਘਾਤੀ ਸਮੀਕਰਣ, ਅਭਿਆਸ ਨੰਬਰ 4.3 ਤੇ ਇਸ ਅਭਿਆਸ ਦੇ ਆਖਰੀ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਸਵਾਲ ਤੀਜਾ ਇਸ ਤਰ੍ਹਾਂ ਬੱਚਿਓ ਕੀ ਕਹਿੰਦੇ ਕਿ ਇਹ ਜਿਹਾ ਅੰਬਾਂ ਦਾ ਆਇਤਾਕਾਰ ਬਾਗ ਲਗਾਉਣਾ ਸੰਭਵ ਹੈ ਜਿਸ ਦੀ ਲੰਬਾਈ ਚੌੜਾਈ ਨਾਲੋਂ ਦੁੱਗਣੀ ਹੋਵੇ ਅਤੇ ਇਸ ਦਾ ਖੇਤਰਫਲ 800 ਮੀਟਰ ਵਰਗ ਹੋਵੇ। ਜੇਕਰ ਸੰਭਵ ਹੈ ਤਾਂ ਇਸ ਦੀ ਲੰਬਾਈ ਅਤੇ ਚੌੜਾਈ ਪਤਾ ਕਰੋ। ਸੋ ਬਹੁਤ ਹੀ ਵਧੀਆ ਸਵਾਲ ਹੈ ਬੱਚਿਓ, ਆਓ ਦੇਖੀਏ ਕਿੱਦਾਂ ਇਹਨੂੰ ਕਰਨਾ ਹੈ। ਸੋ ਹੱਲ ਕਰਦੇ ਹਾਂ। ਮੰਨ ਲਓ ਆਇਤਾਕਾਰ ਬਾਗ ਦੀ ਚੌੜਾਈ ਹੈਗੀ ਹੈ y, ਤੁਸੀਂ x, p, q, r, y ਕੁਛ ਮੰਨ ਲਓ, z ਮੰਨ ਲਓ, ਮੈਂ y ਮੰਨਿਆ, ਅਤੇ ਬਾਗ ਦੀ ਲੰਬਾਈ ਹੋਈ ਕਿੰਨੀ? ਕਿਉਂਕਿ ਦੁੱਗਣੀ ਕਿਹਾ ਨਾ ਉਹਨਾਂ ਨੇ, ਲੰਬਾਈ ਚੌੜਾਈ ਨਾਲੋਂ ਦੁੱਗਣੀ ਹੋਵੇ। ਸੋ ਚੌੜਾਈ ਜੇ y ਹੈ ਤੇ ਲੰਬਾਈ ਹੋ ਜਾਏਗੀ 2y। ਸੋ ਆਇਤਾਕਾਰ ਬਾਗ ਦਾ ਖੇਤਰਫਲ ਕਿਹਦੇ ਬਰਾਬਰ ਹੁੰਦਾ ਬੱਚੋ? ਲੰਬਾਈ ਗੁਣਾ ਚੌੜਾਈ। ਸੋ y ਗੁਣਾ 2y ਬਰਾਬਰ 2y square, 2y ਦਾ ਵਰਗ ਹੋ ਗਿਆ। ਤੇ ਖੇਤਰਫਲ ਕਿਹਦੇ ਬਰਾਬਰ ਦੱਸਿਆ ਉਹਨਾਂ ਨੇ? 800 ਮੀਟਰ ਵਰਗ, ਭਾਵ 2y ਵਰਗ ਬਰਾਬਰ 800। ਹੁਣ ਬੱਚੋ 800 ਦੇ ਨਾਲ 800 ਨੂੰ 2 ਨਾਲ ਕੱਟਾਂਗੇ ਤੇ 2 ਚੌਕੇ 8, 400 ਆ ਜਾਏਗਾ। ਸੋ y ਵਰਗ ਬਰਾਬਰ ਹੋ ਗਿਆ 400। ਤੇ ਇਹਨੂੰ ਅਸੀਂ ਇੱਦਾਂ ਲਿਖ ਸਕਦੇ ਹਾਂ, 400 ਖੱਬੇ ਪਾਸੇ ਆ ਕੇ ਘਟਾ 400 ਹੋ ਗਿਆ, y ਵਰਗ ਘਟਾ 400 ਬਟਾ 0। ਇਹ ਸਾਡਾ ਬੱਚਿਓ ਬਣ ਗਿਆ ਦੋ ਘਾਤੀ ਸਮੀਕਰਣ। ਸੋ ਦੋ ਘਾਤੀ ਸਮੀਕਰਣ ਬਾਰੇ ਜਦੋਂ ਕਹਿਣ ਵੀ ਇੱਦਾਂ ਦੀ ਕੋਈ ਗੱਲ ਸੰਭਵ ਹੈ ਜਾਂ ਨਹੀਂ, ਤੇ ਬੱਚਿਓ ਅਸੀਂ ਕੀ ਕਰੀਦਾ, ਉਹਦਾ ਡਿਸਕ੍ਰਿਮੀਨੈਂਟ ਲੱਭੀਦਾ। ਤੇ ਡਿਸਕ੍ਰਿਮੀਨੈਂਟ ਜਿਹੜਾ ਜੇ ਸਿਫਰ ਆਵੇ ਜਾਂ ਸਿਫਰ ਤੋਂ ਵੱਧ ਹੋਵੇ ਫਿਰ ਤੇ ਉਹ ਸਥਿਤੀ ਸੰਭਵ ਹੈ, ਨਹੀਂ ਤੇ ਨਹੀਂ ਸੰਭਵ। ਸੋ ਇੱਥੇ a ਬੱਚਿਓ ਹੈਗਾ y ਦਾ ਵਰਗ ਦਾ, y ਵਰਗ ਦਾ ਜਿਹੜਾ ਗੁਣਾਂਕ ਹੈਗਾ ਉਹ 1 ਹੈਗਾ। B ਕਿਉਂਕਿ y ਵਾਲਾ ਪਦ ਹੈ ਹੀ ਨਹੀਂ ਇਹਦੇ ਵਿੱਚ, ਤੇ b ਸਿਫਰ ਹੋ ਗਿਆ ਤੇ c ਹੋ ਗਿਆ ਘਟਾ 400। ਸੋ ਡਿਸਕ੍ਰਿਮੀਨੈਂਟ ਜਿਹਨੂੰ ਅਸੀਂ d ਲਿਖਦੇ ਹਾਂ, b square ਘਟਾ 4ac ਦੇ ਬਰਾਬਰ ਹੁੰਦਾ ਹੈ 0 ਵਰਗ ਘਟਾ 4 ਗੁਣਾ 1 ਘਟਾ ਆਪਣੇ ਗੁਣਾ ਘਟਾ 400। ਸੋ ਸਿਫਰ ਦਾ ਵਰਗ ਤੇ ਸਿਫਰ ਹੀ ਹੁੰਦਾ ਹੈ। ਸੋ ਖੱਬੇ ਪਾਸੇ ਸਿਫਰ ਜਿਹੜਾ ਰਹਿ ਗਿਆ ਉਹ ਤੇ ਉਹਦਾ ਕੋਈ ਮੁੱਲ ਹੀ ਨਹੀਂ ਹੈਗਾ, ਇਹ ਹਟ ਗਿਆ। ਸੋ ਘਟਾ ਗੁਣਾ ਘਟਾ ਜਿੱਲੇ ਕਰਾਂਗੇ ਤੇ ਜਮ੍ਹਾਂ ਹੋ ਜਾਏਗਾ। ਸੋ 4 ਗੁਣਾ 4 1600, 4 ਗੁਣਾ 4 16 ਤੇ ਅੱਗੇ ਦੋ ਸਿਫਰ ਹੈਗੇ ਨੇ। ਸੋ ਘਟਾ ਗੁਣਾ ਘਟਾ ਜਮ੍ਹਾਂ ਹੋ ਜਾਏਗਾ ਤੇ 1600 ਬਣ ਗਿਆ, ਜੋ ਕਿ ਬੱਚਿਓ ਧਨਾਤਮਕ ਸੰਖਿਆ ਹੈ। ਸੋ ਇਹ ਸਿਫਰ ਨਾਲੋਂ ਵੱਡੀ ਹੈ। ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਡਿਸਕ੍ਰਿਮੀਨੈਂਟ ਹੈਗਾ ਉਹ ਸਿਫਰ ਤੋਂ ਵੱਡਾ ਹੈ, ਭਾਵ ਇਹੋ ਜਿਹਾ ਆਇਤਾਕਾਰ ਬਾਗ ਬਣਾਉਣਾ ਸੰਭਵ ਹੈਗਾ। ਤੇ ਉਹਨਾਂ ਦੀ ਲੰਬਾਈ ਚੌੜਾਈ ਪਤਾ ਕਰਨੀ ਹੈ। ਸੋ ਡਿਸਕ੍ਰਿਮੀਨੈਂਟ ਇੱਥੇ ਮੈਂ ਫੇਰ ਦੁਬਾਰਾ ਲਿਖ ਦਿੱਤਾ ਲੜੀ ਜੋੜਨ ਲਈ, ਠੀਕ ਹੈ। ਫਿਰ ਇੱਥੇ ਲਿਖਣਾ ਇੱਦਾਂ, ਕਿਉਂਕਿ ਡਿਸਕ੍ਰਿਮੀਨੈਂਟ ਗ੍ਰੇਟਰ ਦੈਨ 0, ਸਿਫਰ ਤੋਂ ਵੱਡਾ ਹੈ, ਸਮੀਕਰਨ ਦੇ ਦੋ ਵੱਖ-ਵੱਖ ਵਾਸਤਵਿਕ ਮੂਲ ਹਨ।
ਵੱਖ-ਵੱਖ, ਠੀਕ ਹੈ। ਇਸ ਲਈ ਇਹੋ ਜਿਹਾ ਅੰਬਾਂ ਦਾ ਬਾਗ ਬਣਾਉਣਾ ਸੰਭਵ ਹੈ ਜਿਸ ਦੀ ਲੰਬਾਈ ਚੌੜਾਈ ਨਾਲੋਂ ਦੁੱਗਣੀ ਹੋਵੇ ਅਤੇ ਖੇਤਰਫਲ 800 ਮੀਟਰ ਵਰਗ ਹੋਵੇ। ਇਹ ਸਵਾਲ ਦਾ ਪਹਿਲਾ ਹਿੱਸਾ ਸਾਡਾ ਹੋ ਗਿਆ ਕਿ ਇਹੋ ਜਿਹਾ ਬਾਗ ਬਣਾਉਣਾ ਸੰਭਵ ਹੈ। ਤੇ ਉਹਨਾਂ ਨੇ ਕਿਹਾ ਜੇ ਸੰਭਵ ਹੈ ਤੇ ਪਤਾ ਲਗਾਓ ਉਹਦੀ ਲੰਬਾਈ ਚੌੜਾਈ ਕੀ ਹੋਏਗੀ। ਸੋ y ਵਰਗ ਘਟਾ 400 ਨੂੰ ਹੱਲ ਕਰਦੇ ਹਾਂ ਤਾਂ ਸਿੱਧੇ ਤੌਰ ਤੇ ਸਾਨੂੰ ਮਿਲਦਾ ਹੈ y ਵਰਗ ਬਰਾਬਰ ਇਹ 400 ਇੱਧਰ ਆ ਜਾਏਗਾ 400। ਸੋ y ਕਿਹਦੇ ਬਰਾਬਰ ਹੋ ਜਾਏਗਾ? 400 ਦਾ ਵਰਗਮੂਲ ਤੇ ਘਟਾ ਜਮਾ ਇੱਥੇ ਨਿਸ਼ਾਨ ਆ ਜਾਏਗਾ। ਸੋ ਬੱਚੋ, 400 ਦਾ ਵਰਗਮੂਲ ਤੇ ਜ਼ਬਾਨੀ ਕਰ ਸਕਦੇ ਹਾਂ, 2 ਦੂਣੀ 4 ਤੇ 10 ਗੁਣਾ 10 100। ਸੋ 400 ਦਾ ਵਰਗ ਹੋ ਗਿਆ 20, ਵਰਗਮੂਲ ਹੋ ਗਿਆ 20। ਸੋ ਇਹ ਆ ਗਿਆ y ਇੱਕ ਆ ਜਾਏਗਾ ਜਮਾ 20, ਧਨਾਤਮਕ 20 ਤੇ ਜਾਂ y ਬਰਾਬਰ ਰਿਣਾਤਮਕ 20। ਕਿਉਂਕਿ ਚੌੜਾਈ ਰਿਣਾਤਮਕ ਨਹੀਂ ਹੋ ਸਕਦੀ, ਇਸ ਲਈ ਘਟਾ 20 ਨੂੰ ਛੱਡਦੇ ਹੋਏ ਅਸੀਂ ਛੱਡ ਦਾਂਗੇ ਤੇ y ਦਾ ਮੁੱਲ ਆ ਜਾਏਗਾ ਸਾਡੇ ਕੋਲ 20 ਆ ਗਿਆ। ਇਸ ਤਰ੍ਹਾਂ ਬਾਗ ਦੀ ਚੌੜਾਈ ਬਰਾਬਰ y ਬਰਾਬਰ 20 ਮੀਟਰ ਅਤੇ ਬਾਗ ਦੀ ਲੰਬਾਈ ਬਰਾਬਰ 2y ਬਰਾਬਰ 2 ਗੁਣਾ, ਇੱਥੇ ਬੱਚੋ ਇੱਥੇ ਸਿਫਰ ਆਉਣਾ ਸੀਗਾ, ਮੈਂ ਭੁੱਲ ਗਿਆ, ਟਾਈਪਿੰਗ ਦੀ ਮਿਸਟੇਕ ਹੋ ਗਈ, ਠੀਕ ਹੈ। ਸੋ 2 ਨੂੰ 20 ਨਾਲ ਗੁਣਾ ਕੀਤਾ 40 ਮੀਟਰ। ਹੁਣ ਬੱਚਾ ਦੇਖੋ, ਜਿਹੜੀ ਲੰਬਾਈ ਚੌੜਾਈ 20 ਹੈਗੀ ਹੈ ਤੇ 20 ਦਾ ਦੁੱਗਣਾ ਕਿੰਨਾ ਹੁੰਦਾ ਹੈ? 40। ਸੋ ਚੌੜਾਈ ਦੁੱਗਣੀ ਵੀ ਹੋ ਗਈ ਤੇ ਹੁਣ ਇਹਨਾਂ ਦਾ ਵਰਗਮੂਲ, ਇਹਨਾਂ ਦਾ ਹੁਣ ਖੇਤਰਫਲ ਕੱਢ ਕੇ ਦੇਖੋ, ਲੰਬਾਈ ਗੁਣਾ ਚੌੜਾਈ। ਸੋ 4 ਦੂਣੀ 8 ਤੇ 2 ਸਿਫਰਾਂ ਲੱਗ ਜਾਣਗੀਆਂ, 800 ਮੀਟਰ ਵਰਗ। ਸੋ ਖੇਤਰਫਲ 800 ਮੀਟਰ ਵਰਗ ਵੀ ਹੋ ਗਿਆ, ਚੌੜਾਈ ਜਿਹੜੀ ਹੈ ਉਹ ਤੋਂ ਦੁੱਗਣੀ ਲੰਬਾਈ ਵੀ ਹੋ ਗਈ। ਸੋ ਸਾਰੀਆਂ ਦੋਨੋਂ ਸ਼ਰਤਾਂ ਜਿਹੜੀਆਂ ਪੂਰੀਆਂ ਹੋ ਗਈਆਂ। ਭਾਵ ਸੋ ਇਹ ਗੱਲ ਸਹੀ ਸੀ ਕਿ ਇੱਦਾਂ ਦਾ ਬਾਗ ਬਣਾਉਣਾ ਸੰਭਵ ਹੈ। ਆਓ ਅਗਲਾ ਸਵਾਲ ਦੇਖੀਏ ਹੁਣ। ਤੇ ਹੁਣ ਅੱਗੇ ਬੱਚੋ, ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 10ਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ। ਤੁਸੀਂ ਚੈਨਲ ਤੇ ਜਾਓ, ਪਲੇਲਿਸਟਾਂ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਦੇਖੋ। ਇੱਕ ਪਲੇਲਿਸਟ ਹੈਗੀ ਹੈ 10th English MCB, ਫਿਰ ਹੈਗੀ ਹੈ 10th English literature, ਫਿਰ ਹੈਗੀ ਹੈ 10th English grammar, 10th grammar, ਫਿਰ ਹੈਗੀ ਹੈ ਬੱਚਿਓ 10th math notes, ਫਿਰ ਹੈਗੀ ਹੈ 10th science, ਫਿਰ ਹੈਗੀ ਹੈ ਗਣਿਤ ਦੇ ਸਿਧਾਂਤ, ਫਿਰ ਹੈਗੀ ਹੈ ਬੱਚਿਓ ਮੈਥ ਕਨਸੈਪਟਸ ਤੇ ਇੱਕ ਹੈਗੀ ਹੈ math shortcuts and tricks. So channel ਤੇ ਜਾਓ, ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਤੇ ਬੱਚਿਓ 10th math ਵੀ ਹੈਗੀ ਹੈ ਅੰਗਰੇਜ਼ੀ ਦੇ ਵਿੱਚ, ਅੰਗਰੇਜ਼ੀ। ਸੋ ਜਿਹੜੇ ਤੁਹਾਡੇ ਵਿਦਿਆਰਥੀ, ਜਿਹੜੇ ਦੋਸਤਾਂ ਕੋਲ ਇੰਗਲਿਸ਼ ਮੀਡੀਅਮ ਹੈ, ਤੁਸੀਂ ਉਹਨਾਂ ਨੂੰ ਇੰਗਲਿਸ਼ ਮੀਡੀਅਮ ਬਾਰੇ ਵੀ ਦੱਸ ਸਕਦੇ ਹੋ। ਹੁਣ ਚੌਥਾ ਸਵਾਲ ਹੈ ਬੱਚਿਓ, ਕੀ ਹੇਠਾਂ ਦਿੱਤੀ ਸਥਿਤੀ ਸੰਭਵ ਹੈ? ਸੋ ਜਦੋਂ ਇੱਧਰ ਸਵਾਲ ਆਏਗਾ ਤੇ ਇਹਦੇ ਵਿੱਚ ਹੀ ਬੱਚਿਓ ਅਸੀਂ ਡਿਸਕ੍ਰਿਮੀਨੈਂਟ ਰਾਹੀਂ ਇਹ ਸਵਾਲ ਪਤਾ ਕਰਾਂਗੇ, ਠੀਕ ਹੈ। ਕਹਿੰਦੇ ਜੇਕਰ ਹਾਂ ਤਾਂ ਉਹਨਾਂ ਦੀ ਵਰਤਮਾਨ ਉਮਰ ਪਤਾ ਕਰੋ। ਦੋ ਮਿੱਤਰਾਂ ਦੀਆਂ ਉਮਰਾਂ ਦਾ ਜੋੜ 20 ਸਾਲ ਹੈ। 4 ਸਾਲ ਪਹਿਲਾਂ ਉਹਨਾਂ ਦੀਆਂ ਉਮਰਾਂ ਸਾਲਾਂ ਵਿੱਚ ਦਾ ਗੁਣਨਫਲ 48, ਐਮ ਨਹੀਂ ਆਉਣਾ ਚਾਹੀਦਾ ਬੱਚਿਓ, 48 ਸੀਗਾ, ਐਮ ਪਤਾ ਨਹੀਂ ਕਿਉਂ ਆ ਗਿਆ, ਈਅਰਸ ਆਉਣਾ ਚਾਹੀਦਾ ਸੀ ਤੇ ਐਮ ਪਤਾ ਨਹੀਂ ਕਿਉਂ ਲਿਖ ਦਿੱਤਾ ਉਹਨਾਂ ਨੇ, ਮੈਨੂੰ ਸਮਝ ਨਹੀਂ ਆ ਰਿਹਾ। ਇੱਥੇ ਐਮ ਨਹੀਂ ਹੋਣਾ ਚਾਹੀਦਾ, 48 ਸੀਗਾ, ਠੀਕ ਹੈ ਨਾ। ਇਹਨੂੰ ਮਿਟਾ ਦਿੰਦੇ ਹਾਂ, ਚਲੋ ਕੋਈ ਗੱਲ ਨਹੀਂ।
ਤੇ ਹੁਣ ਦੇਖੋ, ਮੰਨ ਲਓ ਇੱਕ ਮਿੱਤਰ ਦੀ ਉਮਰ ਹੈਗੀ y ਸਾਲ, ਸੋ ਦੂਜੇ ਮਿੱਤਰ ਦੀ ਉਮਰ ਕਿੰਨੀ ਹੋ ਜਾਏਗੀ? ਕਿਉਂਕਿ ਦੋਨਾਂ ਦਾ ਜੋੜ 20 ਸਾਲ ਹੈਗਾ, ਸੋ 20 ਘਟਾ y ਸਾਲ। 4 ਸਾਲ ਪਹਿਲਾਂ ਉਮਰ ਕਿੰਨੀ ਹੁੰਦੀ ਹੈ? ਉਹ 4 ਸਾਲ ਘਟਾ ਦਿੰਦੇ ਨੇ। ਪਹਿਲੇ ਮਿੱਤਰ ਦੀ ਉਮਰ y ਘਟਾ 4 ਸਾਲ, ਠੀਕ ਹੈ। 4 ਸਾਲ ਪਹਿਲਾਂ ਦੂਜੇ ਮਿੱਤਰ ਦੀ ਉਮਰ ਕਿੰਨੀ ਹੋ ਜਾਏਗੀ? 20 ਘਟਾ y ਤੇ ਘਟਾ 4, ਸੋ 20 ਚੋਂ 4 ਗਿਆ 16, ਸੋ 16 ਘਟਾ y ਸਾਲ। ਹੁਣ ਸਵਾਲ ਦੇ ਮੁਤਾਬਕ ਕੀ ਕਹਿੰਦੇ ਨੇ? ਦੋਨੋਂ 4 ਸਾਲ ਪਹਿਲਾਂ ਦੋਨਾਂ ਦੀ ਉਮਰਾਂ ਦਾ ਜੋੜਫਲ ਸੀਗਾ 48, ਸੋ y ਘਟਾ 4 ਬ੍ਰੈਕਟ ਪਾ ਕੇ 16 ਘਟਾ y ਬਰਾਬਰ 48। ਬ੍ਰੈਕਟ ਖੋਲਾਂਗੇ ਹੁਣ, 4 ਗੁਣਾ 16 16y, ਫਿਰ y ਗੁਣਾ ਘਟਾ y ਘਟਾ y ਵਰਗ ਹੋ ਗਿਆ, ਘਟਾ 4 ਗੁਣਾ 16 ਕਿੰਨਾ ਹੋ ਗਿਆ? 16 ਚੌਕ 64 ਘਟਾ 64 ਤੇ ਘਟਾ 4 ਗੁਣਾ ਘਟਾ y ਜਮਾ 4y ਬਰਾਬਰ 48। ਹੁਣ ਇਹਨੂੰ ਥੋੜਾ ਉਹ ਕਰਦੇ ਹਾਂ, ਸੈਟਿੰਗ ਕਰਦੇ ਹਾਂ, ਰੀਅਰੇਂਜ ਕਰਦੇ ਹਾਂ। ਘਟਾ y ਵਰਗ ਜਮਾ 16 ਜਮਾ 4 20y ਤੇ 48 ਇੱਥੇ ਆ ਗਿਆ ਖੱਬੇ, ਤੇ 48 ਜਮਾ 64 ਕਿੰਨਾ ਹੋ ਗਿਆ? 112, ਘਟਾ 112। ਤੇ ਹੁਣ ਬੱਚੇ ਦੋਨੋਂ ਪਾਸੇ ਘਟਾ 1 ਨਾਲ ਗੁਣਾ ਕਰਕੇ, ਘਟਾ 1 ਨੂੰ 0 ਨਾਲ ਗੁਣਾ ਕਰਾਂਗੇ ਤੇ 0 ਹੀ ਆਏਗਾ, ਤੇ ਘਟਾ 1 ਨਾਲ ਗੁਣਾ ਕਰਨ ਦੇ ਸਾਰੇ ਪਦਾਂ ਨੂੰ ਉਹਨਾਂ ਦੇ ਚਿੰਨ੍ਹ ਚੇਂਜ ਹੋ ਜਾਣਗੇ। ਸੋ ਘਟਾ ਦਾ ਜਮਾ ਹੋ ਗਿਆ, ਇੱਥੇ ਜਮਾ 20y ਘਟਾ 20y ਹੋ ਗਿਆ, ਸੋ ਘਟਾ 112 ਜਮਾ 112 ਹੋ ਗਿਆ, ਠੀਕ ਹੈ। ਹੁਣ ਇਹਨੂੰ ਅਸੀਂ ਦੇਖਦੇ ਹਾਂ ਹੱਲ ਕਰਕੇ, ਪਹਿਲੇ ਡਿਸਕ੍ਰਿਮੀਨੈਂਟ ਕੱਢਾਂਗੇ ਸੱਚ। ਸੋ ਇਹ ਸਾਡਾ ਸਮੀਕਰਨ ਬਣ ਗਿਆ, ਇੱਥੇ a ਬਰਾਬਰ 1, b ਬਰਾਬਰ ਘਟਾ 20 ਤੇ c ਬਰਾਬਰ 112। ਸੋ ਡਿਸਕ੍ਰਿਮੀਨੈਂਟ ਕਿੰਨਾ ਹੋ ਗਿਆ ਬੱਚੋ? D ਬਰਾਬਰ b square ਘਟਾ 4ac 4ac ਘਟਾ 20 ਦਾ ਵਰਗ ਘਟਾ 4 ਗੁਣਾ 1 ਗੁਣਾ 112, ਤੋਂ 20 ਗੁਣਾ 20 ਕਿੰਨਾ ਹੋ ਗਿਆ ਬੱਚੋ? ਘਟਾ 20 ਗੁਣਾ ਘਟਾ 20 400 ਹੋ ਗਿਆ, ਤੇ ਘਟਾ 12 4 ਦੂਣੀ 8 4 1 4 448 ਹੋ ਗਿਆ, ਠੀਕ ਹੈ। ਇੱਥੇ ਇੱਕ ਹੈਗਾ। ਸੋ ਇਹ ਬਣ ਗਿਆ ਬੱਚੋ 400 ਚੋਂ 448 ਗਿਆ, ਘਟਾ 48, ਘਟਾ 48 ਜੋ ਕਿ ਸਿਫਰ ਨਾਲੋਂ ਘੱਟ ਹੈ, ਠੀਕ ਹੈ। ਕਿਉਂਕਿ d ਰਿਣਾਤਮਕ ਹੈ, ਸਿਫਰ ਨਾਲੋਂ ਘੱਟ ਹੈਗਾ, ਇਸ ਲਈ ਇਸ ਸਮੀਕਰਨ ਦਾ ਕੋਈ ਵੀ ਵਾਸਤਵਿਕ ਮੂਲ ਨਹੀਂ ਹੈ, ਭਾਵ ਦਿੱਤੀ ਹੋਈ ਸਥਿਤੀ ਸੰਭਵ ਨਹੀਂ ਹੈ, ਠੀਕ ਹੈ। ਆਓ ਹੁਣ ਅਗਲਾ ਸਵਾਲ ਦੇਖੀਏ। ਆਖਰੀ ਸਵਾਲ, ਕੀ ਪਰਿਮਾਪ 80 ਮੀਟਰ ਅਤੇ ਖੇਤਰਫਲ 400 ਮੀਟਰ ਵਰਗ ਦੇ ਇੱਕ ਪਾਰਕ ਨੂੰ ਬਣਾਉਣਾ ਸੰਭਵ ਹੈ? ਜੇਕਰ ਹੈ ਤਾਂ ਉਸ ਦੀ ਲੰਬਾਈ ਅਤੇ ਚੌੜਾਈ ਪਤਾ ਕਰੋ। ਸੋ ਸ਼ੁਰੂ ਕਰਦੇ ਹਾਂ। ਮੰਨ ਲਓ ਪਾਰਕ ਦੀ ਲੰਬਾਈ ਬਰਾਬਰ x metre ਅਤੇ ਪਾਰਕ ਦੀ ਚੌੜਾਈ ਬਰਾਬਰ y metre. ਹੁਣ ਪਾਰਕ ਦਾ ਪਰਿਮਾਪ ਕਿਹਦੇ ਬਰਾਬਰ ਹੁੰਦਾ ਹੈ? 2 ਗੁਣਾ ਬ੍ਰੈਕਟ ਪਾ ਕੇ ਲੰਬਾਈ ਜਮਾ ਚੌੜਾਈ। ਸੋ ਲੰਬਾਈ ਜਮਾ ਚੌੜਾਈ x ਜਮਾ y ਹੋ ਗਈ ਬੱਚਿਓ ਸਾਡੀ, ਠੀਕ ਹੈ ਨਾ, ਬਰਾਬਰ 80 ਮੀਟਰ। 80 ਮੀਟਰ ਦਿੱਤੀ ਹੋਈ ਹੈ, ਦੇਖੋ ਇਹਨਾਂ ਨੇ 80 ਮੀਟਰ, ਠੀਕ ਹੈ, ਪਰਿਮਾਪ। ਸੋ x ਜਮਾ ਹੁਣ ਇਹ 2 ਥੱਲੇ ਆ ਜਾਏਗਾ, 2 ਦੇ ਨਾਲ 80 ਨੂੰ ਭਾਗ ਕਰਾਂਗੇ 40 ਆ ਜਾਏਗਾ, 2 ਚੌਕੇ 8। ਸੋ x ਜਮਾ y ਬਰਾਬਰ 40 ਮੀਟਰ ਹੋ ਗਿਆ, ਜਾਂ x ਬਰਾਬਰ ਇੱਥੇ ਲਿਆਵਾਂਗੇ 40 ਘਟਾ y। ਸੋ ਬੱਚਿਓ x ਬਰਾਬਰ ਹੋ ਗਿਆ, x ਨੂੰ ਵੀ ਅਸੀਂ y ਦੇ ਰੂਪ ਚ ਲੈਣ ਦਾ, 40 ਘਟਾ y। ਹੁਣ ਪਾਰਕ ਦਾ ਖੇਤਰਫਲ ਕਿਹਦੇ ਬਰਾਬਰ ਹੋਏਗਾ? ਲੰਬਾਈ ਗੁਣਾ ਚੌੜਾਈ, y ਗੁਣਾ x। ਸੋ y ਤੇ x ਕਿਹਦੇ ਬਰਾਬਰ ਕੱਢਿਆ ਸੀ? 40 ਘਟਾ y। ਸੋ y ਗੁਣਾ 40 ਘਟਾ y ਬਰਾਬਰ 400 ਮੀਟਰ ਵਰਗ।
ਆਓ ਹੁਣ ਇਹਨੂੰ ਖੋਲ੍ਹਦੇ ਹਾਂ ਬਰੈਕਟ ਨੂੰ। 40y ਘਟਾ y ਵਰਗ ਬਰਾਬਰ 400। ਸੋ ਇਹ ਬਣ ਗਿਆ ਘਟਾ y ਵਰਗ ਜਮਾ 40y, 400 ਇੱਥੇ ਆ ਗਿਆ, ਘਟਾ 400 ਬਰਾਬਰ 0। ਦੋਨੋਂ ਪਾਸੇ ਘਟਾ 1 ਨਾਲ ਗੁਣਾ ਕਰਕੇ ਕੀ ਹੋਏਗਾ? ਸਾਰਿਆਂ ਦੇ ਚਿੰਨ੍ਹ ਬਦਲ ਜਾਣਗੇ। ਘਟਾ y ਵਰਗ ਦਾ ਬਣ ਗਿਆ y ਵਰਗ ਜਮਾ 40y ਘਟਾ 40y ਘਟਾ 400 ਦਾ ਬਣ ਗਿਆ ਜਮਾ 400 ਤੇ 0 ਗੁਣਾ ਘਟਾ 1 0 ਦੇ ਬਰਾਬਰ ਹੀ ਹੁੰਦਾ ਹੈ। ਆਓ ਹੁਣ ਇਹਦਾ ਡਿਸਕ੍ਰਿਮੀਨੈਂਟ ਦੇਖੀਏ। ਸੋ ਇਹ ਬੱਚਿਓ ਸਾਡਾ ਬਣ ਗਿਆ ਸਮੀਕਰਨ ਤੇ ਇੱਥੇ a ਬਰਾਬਰ 1 ਹੈਗਾ, b ਬਰਾਬਰ ਘਟਾ 40 ਹੈਗਾ, c ਬਰਾਬਰ 400 ਹੈਗਾ। ਸੋ d ਬਰਾਬਰ b square ਘਟਾ 4ac ਬਰਾਬਰ ਘਟਾ 40 ਦਾ ਵਰਗ ਘਟਾ 4 1 400। ਸੋ 40 ਦਾ ਵਰਗ ਕਿੰਨਾ ਹੋ ਗਿਆ? 1600। 1600 ਹੋ ਗਿਆ। 4 ਗੁਣਾ 4 ਏਕਮ 4, 4 ਚੌਕੇ 16 ਤੇ 2 0 ਘਟਾ 400 ਬਰਾਬਰ 0। ਸੋ ਬੱਚਿਓ, ਇਹ ਮੁਮਕਿਨ ਹੈ, ਇੱਦਾਂ ਦਾ ਪਾਰਕ ਬਣਾਉਣਾ ਸੰਭਵ ਹੈ ਕਿਉਂਕਿ d ਬਰਾਬਰ 0 ਹੈ, ਇਸ ਲਈ ਇਸ ਸਮੀਕਰਨ ਦੇ ਦੋ ਬਰਾਬਰ ਵਾਸਤਵਿਕ ਮੂਲ ਹੋਣਗੇ। ਭਾਵ ਪਰਿਮਾ 80 ਮੀਟਰ ਅਤੇ ਖੇਤਰਫਲ 400 ਮੀਟਰ ਵਰਗ ਦਾ ਪਾਰਕ ਬਣਾਉਣਾ ਸੰਭਵ ਹੈ। ਸੋ ਹੁਣ y ਦਾ ਮੁੱਲ ਕੱਢ ਲੈਂਦੇ ਹਾਂ। Y ਦਾ ਮੁੱਲ ਕਿਹਦੇ ਬਰਾਬਰ ਹੈਗਾ? ਘਟਾ b ਜਮਾ ਘਟਾ d ਦਾ ਵਰਗਮੂਲ ਬਟਾ 2a। ਸੋ ਮੁੱਲ ਪਾਉਂਦੇ ਹਾਂ, ਘਟਾ b ਦੀ ਜਗ੍ਹਾ ਘਟਾ 40 ਜਮਾ ਘਟਾ d ਦਾ ਜਗ੍ਹਾ ਮੁੱਲ ਪਾਇਆ 0, ਸੋ 0 ਦਾ ਵਰਗਮੂਲ ਬਟਾ 2 ਗੁਣਾ 1। ਹੁਣ ਬੱਚੋ, 0 ਦਾ ਵਰਗਮੂਲ ਕੀ ਹੁੰਦਾ? 0 ਹੁੰਦਾ ਹੈ ਤੇ ਕਿਸੇ ਵੀ ਸੰਖਿਆ ਤੋਂ ਬਾਅਦ 0 ਜੋੜੋ ਜਾਂ ਘਟਾਓ ਤੇ ਕੋਈ ਫਰਕ ਨਹੀਂ ਪੈਂਦਾ। ਸੋ ਇਹ ਜਿਹੜਾ ਪਦ ਹੈਗਾ, ਇਹ ਸਾਡਾ ਇਹਦਾ ਕੋਈ ਮਤਲਬ ਨਹੀਂ ਰਹਿ ਗਿਆ, ਉੱਡ ਜਾਏਗਾ। ਸੋ ਘਟਾ ਗੁਣਾ ਘਟਾ ਜਮਾ ਹੋ ਗਿਆ 40 ਤੇ 2 ਏਕਮ 2, 40 ਨੂੰ 2 ਨਾਲ ਭਾਗ ਕੀਤਾ 20। ਸੋ ਸਾਡਾ y ਦਾ ਮੁੱਲ ਆ ਗਿਆ 20। ਸੋ y ਬਰਾਬਰ 20 ਮੀਟਰ ਅਤੇ x ਕਿਹਦੇ ਬਰਾਬਰ ਸੀ? 40 ਘਟਾ y, 40 ਘਟਾ 20 ਬਰਾਬਰ 20 ਮੀਟਰ। ਸੋ ਬੱਚਿਓ, ਚੌੜਾਈ ਵੀ ਆ ਗਈ ਸਾਡੀ 20 ਮੀਟਰ, ਲੰਬਾਈ ਵੀ ਆ ਗਈ ਸਾਡੀ 20 ਮੀਟਰ। ਭਾਵ ਪਾਰਕ ਜਿਹੜਾ ਹੈ 20 ਮੀਟਰ ਦੀ ਭੁਜਾ ਵਾਲਾ ਵਰਗ ਬਣੇਗਾ। ਸੋ ਬੱਚਿਓ, ਤੁਸੀਂ ਇਸ ਗੱਲ ਤੋਂ ਨਹੀਂ ਘਬਰਾਉਣਾ ਕਿ ਇੱਥੇ ਵਰਗ ਆ ਗਿਆ, ਕਿਉਂਕਿ ਉਹਨਾਂ ਨੇ ਕਿਹਾ ਸੀ ਆਇਤਾਕਾਰ, ਹੈ ਨਾ? ਆਇਤ ਹੈਗਾ, ਲੰਬਾਈ ਚੌੜਾਈ ਵੱਖਰੀ ਵੱਖਰੀ ਹੈਗੀ ਹੈ। ਸੋ ਬੱਚਿਓ, ਵਰਗ ਵੀ ਆਪਣੇ ਆਪ ਵਿੱਚ ਇੱਕ ਆਇਤ ਹੀ ਹੁੰਦਾ ਹੈ। ਵਰਗ ਉਹ ਆਇਤ ਹੈ ਜਿਹਦੀਆਂ ਚਾਰੋਂ ਭੁਜਾਵਾਂ ਬਰਾਬਰ ਹੁੰਦੀਆਂ ਹਨ, ਠੀਕ ਹੈ, ਕਿਉਂਕਿ ਆਇਤ ਦੇ ਚਾਰੋਂ ਕੋਣ ਤੇ 90 ਡਿਗਰੀ ਹੁੰਦੇ ਹੀ ਨੇ, ਠੀਕ ਹੈ ਨਾ? ਆਇਤ ਉਹ ਸਮਾਂਤਰ ਚਤੁਰਭੁਜ ਹੈ ਜਿਹਦੇ ਚਾਰੋਂ ਕੋਣ 90 ਡਿਗਰੀ ਦੇ ਹੁੰਦੇ ਹਨ ਤੇ ਵਰਗ ਉਹ ਆਇਤ ਹੈ ਜਿਹਦੀਆਂ ਚਾਰੋਂ ਭੁਜਾਵਾਂ ਬਰਾਬਰ ਹੁੰਦੀਆਂ ਹਨ, ਠੀਕ ਹੈ। ਸੋ ਬੱਚਿਓ, ਇਹ ਜਿਹੜਾ ਪਾਰਕ ਬਣੇਗਾ ਉਹ 20 ਮੀਟਰ ਦੀ ਭੁਜਾ ਵਾਲਾ ਵਰਗ ਹੋਵੇਗਾ, ਭਾਵ ਲੰਬਾਈ ਵੀ 20 ਮੀਟਰ ਹੋਏਗੀ ਤੇ ਚੌੜਾਈ ਵੀ 20 ਮੀਟਰ ਹੋਏਗੀ। ਸੋ ਹੁਣ ਤੁਸੀਂ ਦੇਖ ਲਓ, ਵਰਗ ਦਾ ਜਿਹੜਾ ਪਰਿਮਾਪ ਹੁੰਦਾ ਉਹ 4 ਗੁਣਾ ਭੁਜਾ ਹੁੰਦਾ। ਸੋ 20 ਗੁਣਾ 4 80, 80 ਪਰਿਮਾਪ ਆ ਗਿਆ ਤੇ ਇਹਦਾ ਵਰਗ, ਇਹਦਾ ਖੇਤਰਫਲ ਦੇਖੋ, 20 ਗੁਣਾ 20 400, 400 ਮੀਟਰ ਵਰਗ। ਸੋ 80 ਪਰਿਮਾਪ ਦੀ ਸ਼ਰਤ ਵੀ ਪੂਰੀ ਹੋ ਗਈ ਤੇ 80 ਮੀਟਰ ਦੇ ਤੇ 400 ਮੀਟਰ ਵਰਗ ਦਾ ਜਿਹੜਾ ਸਾਡਾ ਖੇਤਰਫਲ ਹੈ ਉਹ ਵੀ ਸ਼ਰਤ ਪੂਰੀ ਹੋ ਗਈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੀ ਅਭਿਆਸ ਦੇ 4.3 ਦੇ ਆਖਰੀ ਤਿੰਨ ਸਵਾਲ, ਤੇ ਇਸ ਦੇ ਨਾਲ ਤੁਹਾਡਾ ਅਭਿਆਸ ਵੀ ਸਮਾਪਤ ਹੁੰਦਾ ਹੈ ਤੇ ਨਾਲ ਦੇ ਨਾਲ ਤੁਹਾਡਾ ਜਿਹੜਾ ਕੀ ਕਹਿੰਦੇ ਚੈਪਟਰ ਹੈ, ਤੁਹਾਡਾ ਅਧਿਆਇ ਹੈਗਾ ਦੋ ਘਾਤੀ ਸਮੀਕਰਣ, ਉਹ ਵੀ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।